ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪੰਜਾਬ 'ਚ ਪਿਛਲੇ ਕਈ ਦਿਨਾਂ ਤੋਂ ਇੱਕ ਸ਼ਿਵ ਸੈਨਾ ਯੂਥ ਦਾ ਆਗੂ, ਜਿਸ ਦੀ ਉਮਰ 23 ਸਾਲ ਦੇ ਕਰੀਬ ਸੀ, ਲਗਾਤਾਰ ਲਾਪਤਾ ਚੱਲ ਰਿਹਾ ਸੀ ਤੇ ਆਖਰ ਹੁਣ ਕਈ ਦਿਨਾਂ ਬਾਅਦ ਉਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਝਾੜੀਆਂ 'ਚੋਂ ਲਾਸ਼ ਬਰਾਮਦ ਹੋਈ ਹੈ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਉਸ ਦਾ ਕਤਲ ਕੀਤਾ ਗਿਆ, ਜ਼ਹਿਰੀਲਾ ਟੀਕਾ ਲਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪਰਿਵਾਰ ਵੱਲੋਂ ਦੱਸਿਆ ਗਿਆ ਕਿ ਉਸ ਦਾ ਇੱਕ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਕੇ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਦੋਸਤ ਨੇ ਆਪਣੇ ਸਾਥੀਆਂ ਨਾਲ ਮਿਲ ਸ਼ਿਵਾ ਦਾ ਕਤਲ ਕਰ ਦਿੱਤਾ ਹੈ। ਪੀੜਤ ਇਸ ਪਰਿਵਾਰ ਵੱਲੋਂ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਹਨੂੰ ਇੱਕ ਜ਼ਹਿਰ ਦਾ ਟੀਕਾ ਲਾ ਕੇ ਮਾਰਿਆ। ਇਹਦੇ ਵਿੱਚ ਬਕਾਇਦਾ FIR ਦੇ ਵਿੱਚ ਲਿਖ ਕੇ ਦਿੱਤਾ। ਕਾਰਨ ਦਾ ਪਤਾ ਨਹੀਂ ਵੀ ਕਿਹੜੀ ਦੁਸ਼ਮਣੀ ਕੱਢੀ ਹੈ, ਕੋਈ ਕਿਵੇਂ ਆ।
ਪਿਆਰ ਕਰਦੇ ਸਾਡਾ ਕੱਲਾ ਕੱਲਾ ਹੈਗਾ ਸੀ, ਉਹ ਵੀ ਇਹਨਾਂ ਨੇ ਖੋਹ ਲਿਆ।
ਇੱਕ ਬੋਡੀ ਸਾਨੂੰ ਮਿਲੀ ਸੀਗੀ, ਜਿਸ ਨੂੰ ਅਸੀਂ ਸ਼ਨਾਖਤ ਲਈ ਸਿਵਲ ਹਸਪੀਟਲ 'ਚ ਡੈੱਡ ਹਾਊਸ 'ਚ ਰਖਵਾਤਾ ਸੀ ਵੀ 72 ਘੰਟੇ ਲਈ। ਲੈ ਕੇ ਗਿਆ ਸੀ ਮਿਤੀ 5/5 ਨੂੰ ਇਹਨੂੰ ਨਾਲ ਲੈ ਕੇ। ਬੰਦਿਆਂ ਦੇ ਖਿਲਾਫ ਰਮਨ ਕੁਮਾਰ, ਅੰਕੁਸ਼ ਕੁਮਾਰ ਤੇ ਨਿੱਕੂ ਦੇ ਖਿਲਾਫ FIR ਦਰਜ ਕਰ ਦਿੱਤੀ ਹੈ। ਨਿੱਕੂ ਆਪਸ ਵਿੱਚ ਦੋਸਤ ਸੀ ਤੇ ਰਮਨ ਕੁਮਾਰ ਜਿਹੜਾ ਹੈਗਾ ਉਹ ਸ਼ਿਵਾ ਨੂੰ ਨਾਲ ਲੈ ਕੇ ਗਿਆ ਸੀ ਤੇ ਇਕੱਠੇ ਹੋਏ ਸੀ।
ਰਾਜੇਸ਼ ਗਰਗ, ਸ਼ਿਵ ਸੈਨਾ ਲਵਾਇਨ ਦਾ ਮੈਂ ਪੰਜਾਬ ਪ੍ਰਧਾਨ ਹਾਂ ਜੀ। ਸਾਡਾ ਇੱਕ ਸ਼ਿਵਾ ਕੁਮਾਰ ਹੈ, ਸ਼ਿਵ ਸੈਨਾ ਲਵਾਇਨ ਦਾ ਯੂਥ ਦਾ ਜ਼ਿਲ੍ਹਾ ਪ੍ਰਧਾਨ ਸੀ। ਉਹਨੂੰ 5 ਤਰੀਕ ਨੂੰ 2 ਵਜੇ ਇਹਨਾਂ ਦੇ ਘਰ, ਇਹ ਸਾਡੇ ਰਿਲੇਟਿਵ ਹੀ ਹੈ, ਇਹਨਾਂ ਦਾ ਬੇਟਾ ਸ਼ਿਵਾ ਕੁਮਾਰ, ਇਹਨੂੰ ਘਰੋਂ ਲੈ ਗਿਆ ਰਮਨ ਕੁਮਾਰ। ਅਸੀਂ ਇਹਨਾਂ ਨੇ ਬੜੀ ਪੁੱਛਗਿੱਛ ਕੀਤੀ, ਉਹਦੇ ਪਰਿਵਾਰ ਨੂੰ ਪੁੱਛਿਆ, ਸਾਡੇ ਉਹਨਾਂ ਨੇ ਫੋਨ ਕੋਈ ਨਹੀਂ ਚੁੱਕੇ। ਅਸੀਂ ਉਹਦੀ 6 ਤਰੀਕ ਨੂੰ ਸਿਟੀ ਥਾਣਾ 'ਚ ਇੱਕ ਐਪਲੀਕੇਸ਼ਨ ਦਿੱਤੀ। ਉਹਦੀ ਇਨਵੈਸਟੀਗੇਸ਼ਨ ਚੱਜ ਨਾਲ ਨਹੀਂ ਹੋਈ। ਅਸੀਂ ਉਹਨਾਂ 7 ਤਰੀਕ ਨੂੰ ਇਹ ਮੇਰੇ ਰੌਲਾ ਪਾਉਂਦੇ ਸੀ, ਅਸੀਂ ਫਟਾਫਟ SPH madam ਕੋਲੇ ਗਏ ਹੈ, ਕਮਲਦੀਪ ਕੌਰ ਕੋਲੇ। ਉਹ ਜਦੋਂ ਉਹਨਾਂ ਨੇ ਮਾਰਕ ਕਰਤੀ DSP ਸਾਹਿਬ ਨੂੰ, ਅਸੀਂ DSP ਸਾਹਿਬ ਨੂੰ ਮਿਲੇ। ਉਦੋਂ ਤੱਕ 5 ਦਿਨ 6 ਦਿਨ ਸਾਨੂੰ ਕੁਝ ਨਹੀਂ ਪਤਾ ਲੱਗਿਆ। ਕੱਲ੍ਹ ਸਾਨੂੰ ਮਾਰਕੀਟ 'ਚੋਂ ਇੱਕ ਆਈ ਸੀ ਫੋਟੋ, ਉਹਦਾ ਨਾਲ ਉਹਦਾ ਮੈਟਰ ਸੀ ਵੀ ਇਹ ਕੋਈ ਸ਼ਨੀ ਮੰਦਰ ਦੀ ਕੋਈ ਸੇਵਾ ਸੁਸਾਇਟੀ ਹੈ ਤੇ ਉਹਨਾਂ ਨੂੰ ਕੋਈ ਬਾਈ ਜੀ ਉਹਨਾਂ ਨੇ ਉੱਥੋਂ ਬੰਦੇ ਨੂੰ ਚੱਕ ਕੇ ਤੇ ਭੇਜਿਆ ਕਿਤੇ। ਸਾਨੂੰ ਕਿਸੇ ਨੇ, ਪੁਲਿਸ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਸੀ। ਜਦੋਂ ਅਸੀਂ ਇਹਦੇ ਸੰਬੰਧ 'ਚ ਅਸੀਂ ਪੂਰਾ ਰੌਲਾ ਪਾਇਆ ਵੀ ਅਸੀਂ DSP ਸਾਹਿਬ ਨਾਲ ਗੱਲ ਕੀਤੀ, ਇਹ ਰੋ ਰੋ ਕਮਲੀਆਂ ਹੋ ਗਈਆਂ। ਉਹ ਤੋਂ ਬਾਅਦ ਜਦੋਂ ਸਾਨੂੰ ਫਿਰ ਪੁਲਿਸ ਨੇ ਕੱਲ੍ਹ ਸਾਨੂੰ ਸ਼ਨਾਖਤ ਕਰਾਈ, ਪਹਿਲਾਂ ਕਹਿੰਦੇ ਸ਼ਨਾਖਤ ਕਰੋ, ਕੱਲ੍ਹ ਅਸੀਂ ਸਾਰਾ ਪਰਿਵਾਰ ਸ਼ਨਾਖਤ ਕਰਕੇ ਆਈ ਸੀ, ਉਹ ਸ਼ਿਵਾ ਕੁਮਾਰੀ ਸੀ। ਉਹ ਤੋਂ ਬਾਅਦ ਪੁਲਿਸ ਨੇ ਬੰਦੇ ਅੱਜ ਟਰੇਸ ਸਾਰੇ ਕਰੇ ਸੀ। ਸਾਨੂੰ ਉਹਦੇ 'ਚ ਉਹਨਾਂ ਨੇ FIR ਬਣਾਈ ਵੀ ਤੁਹਾਡਾ ਮੁੰਡਾ ਨਸ਼ਾ ਨਹੀਂ ਕਰਦਾ ਸੀ, ਕਿਸੇ ਕਿਸਮ ਦਾ ਨਸ਼ਾ ਨਹੀਂ। ਸਾਨੂੰ FIR ਦਿੱਤੀ ਕੱਟ ਕੇ, ਉਹਦੇ ਵਿੱਚ ਇਹ ਲਿਖਿਆ ਵੀ ਰਮਨ ਕੁਮਾਰ ਇਹਨੂੰ ਲੈ ਕੇ ਜਾਂਦਾ। ਉੱਥੇ ਜਾ ਕੇ ਦੋ ਜਿਹੜੇ ਮੁੰਡੇ ਨਿੱਕੂ ਤੇ ਇੱਕ ਅੰਕਿਸ਼ ਆ, ਉਹਨਾਂ ਨੇ ਉੱਥੇ ਕੋਈ ਨਸ਼ਾ ਉਹਨਾਂ ਨੇ ਕੀਤਾ ਨਹੀਂ ਕੀਤਾ, ਇਹਨੂੰ ਇੱਕ ਜ਼ਹਿਰ ਦਾ ਟੀਕਾ ਲਾ ਕੇ ਮਾਰਿਆ। ਇਹਦੇ ਵਿੱਚ ਬਕਾਇਦਾ FIR ਦੇ ਵਿੱਚ ਲਿਖ ਕੇ ਦਿੱਤਾ। ਉਹਦੀ ਭਾਲ ਪੁਲਿਸ ਕਹਿੰਦੀ ਅਸੀਂ ਬੜੀ ਜਲਦੀ ਕਰਦੇ।
ਕਾਰਨ ਕੀ ਹੋਇਆ, ਪਤਾ ਲੱਗਿਆ ਕੋਈ ਸਾਹਮਣੇ?
ਕਾਰਨ ਦਾ ਪਤਾ ਨਹੀਂ ਵੀ ਕਿਹੜੀ ਦੁਸ਼ਮਣੀ ਕੱਢੀ ਹੈ, ਕੋਈ ਕਿਵੇਂ ਆ। ਦੇਖੋ, ਜੇ ਅਸੀਂ ਜਿਹੜਾ ਸਾਡਾ ਰਿਲੇਟਡ ਕੇਸ ਸੀ ਪਹਿਲਾਂ, ਜਿਹਦੇ 'ਚ ਅਸੀਂ ਕਹਿੰਦੇ ਸੀ ਵੀ ਸਾਡੀ ਚੜੇਬਾਣਾ ਵਾਲਿਆਂ ਨਾਲ ਲੜਾਈ ਹੈ, ਉੱਦਾਂ ਦਾ ਪੁਲਿਸ ਨੇ ਜਾਂ ਸਾਡੀ ਤਸੱਲੀ ਕਰਾਈ ਵੀ ਉੱਦਾਂ ਦਾ ਕੋਈ ਇਹਦੇ 'ਚ ਉਹ ਬੰਦਾ ਨਹੀਂ ਸੀ ਇਨਵੋਲਵ। ਪਰ ਜਿਹੜਾ ਹੁਣ ਇਹ ਵੇਖੋ, ਜ਼ਹਿਰ ਦੇ ਕੇ ਮਾਰਨਾ, ਇਹ ਕਿੱਡੀ ਵੱਡੀ ਦੇਖੋ ਬੇਵਕੂਫੀ ਉਸ ਬੰਦਿਆਂ ਦੀ। ਅੱਜ ਉਹ ਬੰਦੇ ਉਹ ਉਹਨਾਂ ਦੀ ਲੋਕੇਸ਼ਨ 'ਚ ਬੈਠੇ ਆ। ਪੁਲਿਸ ਨੇ ਇੱਕ ਤਾਂ ਬੰਦਾ ਫੜ ਲਿਆ ਲੱਗਦਾ ਉੱਥੇ, ਕਹਿੰਦੇ ਅਸੀਂ ਚੋਰ ਮਾਰ ਤੋਂ ਉਹਦੀ ਲੋਕੇਸ਼ਨ ਆਈ, ਚੋਰ ਮਾਰ ਤੋਂ ਕਾਬੂ ਕਰ ਲਿਆ, ਸਾਡੀ ਕੋਈ ਟੀਮ ਲੈ ਕੇ ਆ ਰਹੀ ਹੈ, ਬਾਕੀ ਦੇ ਮਗਰ ਲੱਗੀ।
ਕੀ ਕੰਮ ਕਰਦਾ ਸੀ?
ਅਨਮੈਰਿਡ ਸੀ ਜੀ, 22 ਸਾਲ ਦਾ ਹੀ, 23ਵਾਂ ਸਾਲ ਉਹਨੂੰ ਲੱਗਿਆ ਸੀ।
ਕਿੰਨੇ ਭੈਣ ਭਰਾ?
ਇੱਕ ਇਕੱਲਾ, ਉਹਦੀ ਮੰਮੀ ਆ ਨੀਲਮ ਰਾਣੀ, ਇਹ ਉਹਦੀ ਮਾਸੀ ਆ।
ਇਕੱਲਾ?
ਮੈਂ ਸ਼ਿਵਾ ਦੀ ਮੌਸੀ ਆ, ਠੀਕ ਹੈ। ਮੇਰਾ ਭਾਂਜਾ ਸੀ, ਬਹੁਤ ਅਸੀਂ ਪਿਆਰ ਕਰਦੇ, ਸਾਡਾ ਕੱਲਾ ਕੱਲਾ ਹੈਗਾ ਸੀ, ਉਹ ਵੀ ਇਹਨਾਂ ਨੇ ਖੋਹ ਲਿਆ। ਪਹਿਲਾਂ ਸਾਡੇ ਭਰਾ ਦੀ ਡੈਥ ਹੋ ਗਈ ਸੀਗੀ 2015 ਚ, ਹੁਣ ਇਹਦੇ 5 ਸਾਲ ਬਾਅਦ ਇਹਦੀ ਕਰ ਦਿੱਤੀ ਇਹ ਬੰਦਿਆਂ ਨੇ, ਜੀਣਾ ਹਰਾਮ ਕਰ ਦਿੱਤਾ ਇਹਨਾਂ ਨੇ। ਤਾਂ ਰਮਨ ਘਰੋਂ ਲੈ ਕੇ ਗਿਆ ਸੀਗਾ ਇਹਨੂੰ। ਬਾਅਦ ਚ ਜਦੋਂ ਅਸੀਂ ਫੋਨ ਕੀਤਾ, ਇਹਨਾਂ ਨੇ ਦੋ ਤਿੰਨ ਵਾਰੀ ਕੱਟਤਾ, ਅੱਗੋਂ ਬਾਅਦ ਚ ਉਹਨਾਂ ਨੇ ਸੁੱਚ ਆਫ ਹੀ ਕਰਤਾ। ਰਮਨ ਨੇ ਚੱਕਿਆ ਨਹੀਂ, ਇੱਕ ਵਾਰੀ ਚੱਕ ਕੇ ਗਿਆ ਤਾਂ ਕਿ ਕਿਹੜੀ ਜਗ੍ਹਾ ਤੇ ਉਹਨਾਂ ਨੇ ਛੱਡਿਆ ਸੀਗਾ?
ਕੋਟਲੀ ਰੋਡ।
ਕੋਟਲੀ ਰੋਡ ਤੇ। ਕੋਟਲੀ ਰੋਡ ਤੇ ਕਹਿੰਦਾ ਮੈਂ ਤਾਂ ਉੱਥੇ ਛੱਡਿਆ। ਉੱਥੇ ਅਸੀਂ ਇਨਫੋਰਮੇਸ਼ਨ ਕੱਢੀ, ਉੱਥੋਂ ਕੁਝ ਵੀ ਨਹੀਂ ਮਿਲਿਆ। ਅਸੀਂ ਕੈਮਰੇ ਵੀ ਚੈੱਕ ਕੀਤੇ, ਕੈਮਰਿਆਂ 'ਚ ਵੀ ਕੁਝ ਵੀ ਨਹੀਂ ਆਇਆ। ਰਮਨ ਦਰਅਸਲ ਸਾਰਾ ਝੂਠ ਬੋਲੀ ਜਾ ਰਿਹਾ ਸੀਗਾ।
ਰਮਨ ਕੀ ਲੱਗਦਾ ਸੀ ਇਹਨਾਂ?
ਰਮਨ ਓਨਲੀ ਫॉर ਫਰੈਂਡ ਹੀ ਸੀ, ਕੁਝ ਵੀ ਨਹੀਂ, ਬਸ ਨਾਲ ਨਾਲ ਹੀ ਰਹਿੰਦੇ ਸੀ ਘਰ ਦੇ, ਦੋਸਤ ਸੀ।
ਅੱਛਾ, ਦੋਸਤ ਸੀ। ਕੀ ਕੰਮ ਕਰਦਾ ਰਮਨ?
ਰਮਨ ਦਾ ਪਤਾ ਨਹੀਂ ਕਿ 2 ਨੰਬਰ ਦਾ ਕੰਮ ਵੀ ਕਰਦਾ ਹੋਏਗਾ, ਕੋਈ ਪਤਾ ਨਹੀਂ ਗਾ।
ਸ਼ਿਵਾ ਕੀ ਕੰਮ ਕਰਦਾ ਸੀ?
ਸ਼ਿਵਾ ਕੁਛ ਪ੍ਰਧਾਨ ਨਾਲ ਰਹਿੰਦੇ
ਪ੍ਰਧਾਨ ਇਹਨਾਂ ਦੇ ਪ੍ਰਧਾਨ
ਤੁਹਾਨੂੰ ਦੱਸਿਆ ਵੀ ਯੂਥ ਦਾ ਪ੍ਰਧਾਨ ਸੀ, ਪਰ ਸਾਡੇ ਤੇ ਚੌਂਕ ਤੋਂ ਸਾਡੇ ਨਾਲ ਜ਼ਿਆਦਾ
ਸੀਗੇ। ਹਾਂਜੀ, ਸ਼ਿਵ ਸੈਨਾ ਦਾ।
ਅੱਛਾ,
ਰਿਲੇਟਡ ਸਾਡੇ ਨਾਲ ਹੀ।
ਕਿੰਨੇ ਭੈਣ ਭਰਾ?
ਇਹ ਤੁਸੀਂ ਇਹ ਕੋਈ ਮਤਲਬ ਕਿ ਡਰੱਗਸ ਵਗੈਰਾ ਦਾ ਕੋਈ ਇਹੋ ਜਿਹਾ ਕਦੇ ਨਹੀਂ ਕੀਤਾ ਸੀ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, 1% ਵੀ ਨਹੀਂ।
ਓਕੇ।
ਹਾਂਜੀ,
ਤੁਸੀਂ ਉਹ ਰਮਨ ਦੇ ਨਾਲ ਜਿਹੜੇ ਹੋਰ ਦੋ ਮੁੰਡਿਆਂ ਦਾ FIR,
ਉਹਨਾਂ ਦਾ ਸਾਨੂੰ ਕੋਈ ਪਤਾ ਨਹੀਂ, ਸਾਡੀ ਰਮਨ ਨਾਲ ਸੀਗੀ। ਉਹ ਦੋ ਮੁੰਡਿਆਂ ਨੂੰ ਨਾ ਤਾਂ ਮੇਰਾ ਮਤਲਬ ਕਿ ਭਾਂਜਾ ਜਾਣਦਾ ਸੀ, ਨਾ ਸਾਨੂੰ ਪਤਾ ਉਹਨਾਂ ਦਾ।
ਕਦੇ ਉਹ ਘਰੇ ਨਹੀਂ ਆਏ ਰਮਨ?
ਘਰੇ ਕਦੇ 1% ਵੀ ਨਹੀਂ, ਅਸੀਂ ਦੇਖਿਆ ਹੀ ਨਹੀਂ ਉਹਨਾਂ ਨੂੰ। ਇਹ ਰਮਨ ਹੀ ਉਹਨਾਂ ਨੂੰ ਜਾਣਦਾ ਸੀਗਾ।
ਮਿਤੀ 6 ਨੂੰ ਇੱਕ ਬੋਡੀ ਸਾਨੂੰ ਮਿਲੀ ਸੀਗੀ, ਜਿਸ ਨੂੰ ਅਸੀਂ ਸ਼ਨਾਖਤ ਲਈ ਸਿਵਲ ਹਸਪੀਟਲ 'ਚ ਡੈੱਡ ਹਾਊਸ 'ਚ ਰਖਵਾਤਾ ਸੀ ਵੀ 72 ਘੰਟੇ ਲਈ, ਵੀ ਇਹਦੀ ਸ਼ਨਾਖਤ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਸਾਨੂੰ ਕੱਲ੍ਹ ਦੇ ਸਾਨੂੰ ਸ਼ਨਾਖਤ ਹੋ ਗਈ, ਜਿਸ ਸੰਬੰਧੀ ਅਸੀਂ ਇਹ ਸ਼ਨਾਖਤ ਕਰਾ ਕੇ ਉਹਨੂੰ ਮਦਈ ਆਪਣੇ ਨੀਲਮ ਰਾਣੀ ਦਾ ਬਿਆਨ ਲਿਖ ਕੇ ਵੀ ਰਮਨ ਕੁਮਾਰ ਲੈ ਕੇ ਗਿਆ ਸੀ ਮਿਤੀ 5/5 ਨੂੰ ਇਹਨੂੰ ਨਾਲ ਲੈ ਕੇ। ਉਸ ਤੋਂ ਬਾਅਦ ਇਹ ਇਹਨੂੰ ਛੱਡ ਕੇ ਕਿਤੇ ਚਲਿਆ ਗਿਆ ਤਾਂ ਫੋਨ ਬੰਦ ਆ ਗਿਆ ਸੀ, ਜਿਸ ਸੰਬੰਧੀ ਅਸੀਂ ਆਪਣੇ ਵੱਲੋਂ ਪੜਤਾਲ ਕਰਦੇ ਰਹੇ ਹਾਂ। ਕੱਲ੍ਹ ਸਾਨੂੰ ਕਲੀਅਰ ਹੋ ਗਿਆ ਕਿ ਡੈੱਡ ਬੋਡੀ ਜਿਹੜੀ ਹੈਗੀ ਇਹ ਆਪਣੇ ਪਰਿਵਾਰ ਦੀ ਹੈ, ਤੇ ਇਸ ਸੰਬੰਧੀ ਅਸੀਂ ਅੱਜ ਵੀ ਸੋਰਸ ਲਾਏ ਨੇ ਟਰੇਸ ਕਰਨ ਲਈ ਤੇ ਬਿਆਨ ਲਿਖ ਕੇ ਨੀਲਮ ਰਾਣੀ ਦਾ ਅਸੀਂ 3 ਬੰਦਿਆਂ ਦੇ ਖਿਲਾਫ ਰਮਨ ਕੁਮਾਰ, ਅੰਕੁਸ਼ ਕੁਮਾਰ ਤੇ ਨਿੱਕੂ ਦੇ ਖਿਲਾਫ FIR ਦਰਜ ਕਰ ਦਿੱਤੀ ਹੈ ਤੇ ਦੋਸ਼ੀਆਂ ਦੇ ਖਿਲਾਫ ਟੀਮਾਂ, ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਉਹਨਾਂ ਦੀ ਤਲਾਸ਼ ਕਰ ਰਹੇ ਹਾਂ ਤੇ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਅੰਕੁਸ਼ ਕੁਮਾਰ ਇਹ ਆਪਸ ਵਿੱਚ ਦੋਸਤ ਸੀ, ਜਿਹੜਾ ਅੰਕੁਸ਼ ਨਿੱਕੂ ਆਪਸ ਵਿੱਚ ਦੋਸਤ ਸੀ। ਰਮਨ ਕੁਮਾਰ ਜਿਹੜਾ ਹੈਗਾ ਉਹ ਸ਼ਿਵਾ ਨੂੰ ਨਾਲ ਲੈ ਕੇ ਗਿਆ ਸੀ ਤੇ ਇਕੱਠੇ ਹੋਏ ਸੀਗੇ।
ਕਾਰਨ ਕੀ ਸੀ ਜਿਹੜਾ ਇਹਦਾ ਕਤਲ ਕਰਨ ਦਾ?
ਕੋਈ ਆਇਆ ਮੁੱਢਲੀ ਜਾਂਚ 'ਚ ਕੋਈ ਕਾਰਨ ਪਤਾ ਲੱਗਿਆ?
ਮੁੱਢਲੀ ਕਰਨ ਦਾ ਜਾਂਚ, ਅਸੀਂ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਕੇ ਜੋ ਵੀ ਉਹਨਾਂ ਦੀ ਪੁੱਛਗਿੱਛ ਤੇ ਇੰਟਰੋਗੇਸ਼ਨ ਚ ਆਊਗਾ, ਉਹ ਤੁਹਾਡੇ ਸਾਹਮਣੇ।